YouTube ਤੋਂ ਪੈਸੇ ਕਿਵੇਂ ਕਮਾ ਸਕਦੇ ਹਾਂ, ਕਿਹੜਾ ਤਰੀਕਾ ਕਿ YouTube ਤੋਂ ਪੈਸੇ ਕਮਾ ਸਕੀਏ, ਕਿ ਜੋ ਆਪਾਂ ਨੂੰ ਨਹੀਂ ਪਤਾ ਕਿ ਆਪਾਂ ਪੈਸੇ ਕਿਵੇਂ ਕਮਾਈਏ, 2025 'ਚ YouTube ਤੋਂ ਪੈਸੇ ਕਿਵੇਂ ਕਮਾ ਸਕਦੇ ਹਾਂ। ਤਾਂ ਅੱਜ ਦੀ ਵੀਡੀਓ 'ਚ ਤੁਹਾਨੂੰ ਦੱਸਦੇ ਹਾਂ ਕਿ YouTube ਤੋਂ ਪੈਸੇ ਆਪਾਂ ਕਿਵੇਂ ਕਮਾ ਸਕਦੇ ਹਾਂ। ਸਾਰਾ ਕੁਝ ਦੱਸਾਂਗੇ ਆਪਾਂ ਤੁਹਾਨੂੰ ਮੋਨੀਟਾਈਜੇਸ਼ਨ ਬਾਰੇ, YouTube ਦੇ ਪਾਲਿਸੀ ਵਗੈਰਾ, ਕਾਪੀਰਾਈਟ ਵਗੈਰਾ। ਅਤੇ ਆਜੋ ਤੁਹਾਨੂੰ ਸਕਰੀਨ 'ਤੇ ਲੈ ਕੇ ਚੱਲੀਏ।
ਤਾਂ ਜਿੱਦਾਂ ਕਿ ਤੁਹਾਨੂੰ ਪਤਾ ਕਿ YouTube ਤੋਂ ਬਹੁਤ ਜ਼ਿਆਦਾ ਕਮਾਈ ਹੋ ਰਹੀ ਹੈ। ਅੱਜ ਦੇ ਜ਼ਮਾਨੇ 'ਚ ਕਾਫੀ ਕੰਪੀਟੀਸ਼ਨ ਹੈ, ਕਿਉਂਕਿ YouTube creator ਕਾਫੀ ਹੋ ਗਏ ਨੇ, ਤਾਂ ਉਹਦਾ ਕਰਕੇ ਕੰਪੀਟੀਸ਼ਨ ਚੱਲਦਾ YouTube ਦਾ। ਤਾਂ ਕ੍ਰੀਏਟਰਾਂ ਇੱਕ ਦੂਜੇ ਨਾਲ ਕੰਪੀਟੀਸ਼ਨ ਹੀ ਲਾ ਲਓ ਹੈਂ। ਤਾਂ ਆਪਾਂ ਦੱਸਦੇ ਹਾਂ ਤੁਹਾਨੂੰ ਕਿ ਵੀਡੀਓ YouTube ਤੋਂ ਪੈਸਾ ਕਿਵੇਂ ਕਮਾ ਸਕਦੇ ਹਾਂ। ਤਾਂ ਆਪਾਂ ਆਪਣੀ ਵੀਡੀਓ ਅਪਲੋਡ ਕਰਨੀ ਆ, ਇਹ ਤੁਹਾਨੂੰ ਪ੍ਰੋਸੈਸ ਪਤਾ, ਜੇ ਨਹੀਂ ਪਤਾ ਤਾਂ ਅੱਗੇ ਵੀਡੀਓ ਦੇਖ ਲਿਓ ਕਿ ਕਿਹੜੇ ਟਾਈਮ 'ਤੇ ਅਪਲੋਡ ਕਰਨੀ ਆ, ਤਾਂ ਉਹ ਚੈੱਕ ਕਰਿਓ ਜਾ ਕੇ ਅਤੇ ਵੀ ਕੌਣ ਸਾ ਬੈਸਟ ਟਾਈਮ ਹੈ ਅਪਲੋਡ ਕਰਨ ਦਾ ਅਤੇ YouTube video upload ਕਿਵੇਂ ਕਰਨੀ ਆ। ਤਾਂ ਹੁਣ ਆਪਾਂ ਤੁਹਾਨੂੰ ਦੱਸਾਂਗੇ YouTube ਤੋਂ ਪੈਸਾ ਕਿਵੇਂ ਕਮਾ ਸਕਦੇ ਹਾਂ। ਉਸ ਤੋਂ ਬਾਅਦ ਆਪਾਂ YT studio Chrome 'ਚ ਓਪਨ ਕਰਦੇ ਹਾਂ। ਤਾਂ ਇੱਕ ਤਾਂ ਐਪ ਹੀ ਹੁੰਦਾ YT studio ਦਾ, ਉਹ 'ਚ ਵੀ ਕਰ ਸਕਦੇ ਹਾਂ ਅਤੇ ਆਪਾਂ Chrome 'ਚ ਕਰਦੇ ਹਾਂ। ਤਾਂ ਇਹ ਆ ਜਾਂਦਾ ਮੋਨੀਟਾਈਜੇਸ਼ਨ YouTube ਦਾ। ਸਭ ਤੋਂ ਪਹਿਲਾਂ ਹੁੰਦਾ ਗਾ ਐਲੀਜੀਬਿਲਿਟੀ ਆਉਂਦੀ ਹੈ 500 ਸਬਸਕ੍ਰਾਈਬਰ ਅਤੇ ਪਿਛਲੇ 90 ਡੇ 'ਚ 3 ਵੀਡੀਓ ਅਪਲੋਡ ਕਰਨੀਆਂ ਹੁੰਦੀਆਂ, ਤਾਂ ਸਿੰਪਲ ਹੀ ਆ। ਅਤੇ ਉਸ ਤੋਂ ਬਾਅਦ 3000 ਵਾਚ ਟਾਈਮ ਆਉਂਦਾ ਗਾ, 3000 ਵਾਚ ਟਾਈਮ, ਤਾਂ ਇਹ ਪੂਰਾ ਕਰਨਾ ਹੁੰਦਾ ਪਹਿਲਾ ਨੰਬਰ 'ਤੇ ਆਪਾਂ, ਠੀਕ ਹੈ। ਇਹਦੇ ਨਾਲ ਆਪਾਂ ਨੂੰ ਦੋ ਤਿੰਨ ਚੀਜ਼ਾਂ ਮਿਲ ਜਾਂਦੀਆਂ, ਜਿਵੇਂ ਮੈਂਬਰਸ਼ਿਪ ਮਿਲ ਗਈ ਅਤੇ ਸੁਪਰ ਮਿਲ ਗਿਆ ਅਤੇ ਸ਼ੋਪਿੰਗ ਦਾ ਮਿਲ ਗਿਆ, ਤਾਂ ਤਿੰਨ ਚੀਜ਼ਾਂ ਓਪਨ ਹੋ ਜਾਂਦੀਆਂ। ਉਸ ਤੋਂ ਬਾਅਦ ਆਉਂਦਾ ਗਾ ਵਾਚ ਪੇ ਜੈਟ। ਇਹਦਾ ਕ੍ਰਾਈਟੇਰੀਆ ਹੈਗਾ ਗਾ 1000 ਸਬਸਕ੍ਰਾਈਬਰ, 4000 ਵਾਚ ਟਾਈਮ, ਠੀਕ ਹੈ। ਤਾਂ ਮੇਨ ਇਹ ਆ ਗਿਆ। ਇਹਦੇ ਨਾਲ ਆਪਣੇ ਵੀਡੀਓ ਵਗੈਰਾ 'ਤੇ, ਸ਼ੋਰਟ ਵੀਡੀਓ 'ਤੇ, ਲੌਂਗ ਵੀਡੀਓ 'ਤੇ ਐਡਸ ਵਗੈਰਾ ਆਉਂਦੀਆਂ ਨੇ, ਤਾਂ ਜਿਹਦਾ ਕਰਕੇ ਕਿ ਜ਼ਿਆਦਾ ਪੈਸਾ ਬਣਦਾ। ਤਾਂ ਉਸ ਤੋਂ ਬਾਅਦ ਇੱਥੇ ਆਪਾਂ ਅਪਲਾਈ ਕਰ ਸਕਦੇ ਹਾਂ। ਇੱਥੇ ਲਰਨ ਮੋਰ ਆ ਰਿਹਾ ਅਤੇ ਇੱਥੇ ਅਪਲਾਈ ਦਾ ਬਟਨ ਆ ਜਾਂਦਾ ਫਿਰ ਜਦੋਂ ਆਪਣਾ ਕ੍ਰਾਈਟੇਰੀਆ ਹੋ ਜਾਂਦਾ ਪੂਰਾ, ਠੀਕ ਹੈ। ਤਾਂ YouTube ਤੋਂ ਪੈਸਾ ਕਮਾਉਣ ਦਾ ਇਹੀ ਤਰੀਕਾ ਕਿ ਆਪਾਂ ਜ਼ਿਆਦਾ ਤੋਂ ਜ਼ਿਆਦਾ ਵੀਡੀਓ ਅਪਲੋਡ ਕਰੀਏ, ਤਾਂ ਵਧੀਆ ਵਧੀਆ ਕੰਟੈਂਟ ਅਪਲੋਡ ਕਰੀਏ, ਚੈਨਲ ਗਰੋ ਹੋ ਜਾਊਗਾ ਅਤੇ ਮੋਨੀਟਾਈਜੇਸ਼ਨ ਲਈ, ਪੈਸੇ ਕਮਾਉਣ ਲਈ ਤਿਆਰ ਹੋ ਜਾਊ ਆਪਣਾ ਚੈਨਲ, ਠੀਕ ਹੈ। ਤਾਂ ਇਹ ਤਰੀਕਾ। ਉਸ ਤੋਂ ਬਾਅਦ ਐਨਾਲਿਟਿਕ ਆ ਜਾਂਦਾ। ਜੇ ਕਾਪੀਰਾਈਟ ਦੇਖਣਾ ਆਪਾਂ ਇਸ 'ਚ ਜਾ ਕੇ ਦੇਖ ਸਕਦੇ ਹਾਂ। ਇੱਥੇ ਜਾ ਕੇ ਆਹ ਕਾਪੀਰਾਈਟ ਆ ਜਾਂਦਾ ਆਪਣੀ ਵੀਡੀਓ 'ਤੇ, ਕਿਸੇ ਵੀ ਸ਼ੋਰਟ 'ਤੇ ਕਾਪੀਰਾਈਟ ਆ ਤਾਂ ਇੱਥੇ ਸਾਰਾ ਸ਼ੋਅ ਕਰੂਗਾ ਵੀ ਆਹ ਤੁਹਾਡੀ ਵੀਡੀਓ 'ਤੇ ਕਾਪੀਰਾਈਟ ਆ, ਤਾਂ ਉਹਨੂੰ ਡਿਲੀਟ ਕਰ ਦਿਓ ਜਾਂ ਉਹਨੂੰ ਟ੍ਰਿਮ ਕਰ ਸਕਦੇ ਹੋ, ਕੱਟ ਕਰ ਸਕਦੇ ਹੋ ਉੱਥੋਂ, ਠੀਕ ਹੈ। ਤਾਂ YouTube ਤੋਂ ਪੈਸੇ ਕਮਾਉਣ ਦਾ ਇਹ ਤਰੀਕਾ। ਤਾਂ ਜਲਦੀ ਜਲਦੀ ਗਰੋ ਕਰੋ ਚੈਨਲ, ਜਾ ਕੇ ਵੀਡੀਓ ਅਪਲੋਡ ਕਰੋਗੇ।
ਤਾਂ ਇਹ ਤਰੀਕਾ YouTube ਤੋਂ ਪੈਸੇ ਕਮਾਉਣ ਦਾ। ਤਾਂ ਵਧੀਆ ਵਧੀਆ ਕੰਟੈਂਟ ਲੈ ਕੇ ਆਓ, ਅਪਲੋਡ ਕਰੋ ਉਸਨੂੰ ਤਾਂ ਕਿ ਚੈਨਲ ਗਰੋ ਹੋਵੇ। ਅਤੇ ਟੈਗ ਕਿੱਦਾਂ ਦੇਣੇ ਆ, ਉਹ ਆਪਾਂ ਪਿਛਲੀ ਵੀਡੀਓ ਦੱਸਿਆ ਹੋਇਆ, ਉਹ ਜਾ ਕੇ ਚੈੱਕ ਕਰਿਓ ਤੁਸੀਂ, ਦੇਖਿਓ ਸਾਰੇ, ਵਾਚ ਕਰਿਓ।
ਕਾਫੀ ਵੀਡੀਓ ਪਈਆਂ ਨੇ ਆਪਣੇ ਚੈਨਲ 'ਤੇ, ਜਾ ਕੇ ਚੈੱਕ ਕਰਿਓ ਤਾਂ ਕਿ ਸਾਰੇ ਚੈਨਲ ਗਰੋ ਕਰ ਸਕੀਏ ਆਪਾਂ, ਹੈ ਨਾ। ਤਾਂ ਇੱਦਾਂ ਹੀ ਘੈਂਟ ਘੈਂਟ ਵੀਡੀਓ ਲੈ ਕੇ ਆਵਾਂਗੇ ਤੁਹਾਡੇ ਲਈ, Facebook related, YouTube related video. ਨੀਚੇ ਕਮੈਂਟ ਕਰਕੇ ਜਾਇਓ ਕਿੱਦਾਂ ਲੱਗੀ, ਤਾਂ ਅੱਗੇ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਨੈਕਸਟ ਵੀਡੀਓ 'ਚ।